ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਹੌਲੇ ਭਾਅ 'ਚ ਗਾਂ ਤੁਹਾਨੂੰ ਦਿਖਾਉਣੀ ਹੈ ਤੇ ਇੱਕ ਆਹ ਚੰਗੇ ਦੁੱਧ ਵਾਲੀ ਇੱਕ ਆਹ ਬੂਰੀ ਮੱਝ ਤੁਹਾਨੂੰ ਦਿਖਾਉਣੀ ਹੈ। ਭਾਰੇ ਪੱਲੇ ਦੀ ਬੂਰੀ ਮੱਝ ਤੁਹਾਨੂੰ ਦਿਖਾਵਾਂਗੇ। ਅਜੇ ਗੱਭਣ ਆ, ਅਜੇ ਤਿਆਰ ਹੋਣੀ ਆ ਇਹ ਤੇ ਚੰਗਾ ਦੁੱਧ ਇਹਨੇ ਭਰਨਾ ਆ, ਥੱਲੇ ਚੰਗੀ ਭਰਨੀ ਆ। ਤੇ ਬਾਕੀ ਕੋਈ ਵੀਰ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੇ, ਪਾਸ ਕਰਕੇ ਖੜੇ ਤੇ ਗਾਂ ਵੀ ਆਪਣੀ ਚਵਾਈ ਕਰਕੇ ਖੜੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਬਾਈ ਡਿਪਟੀ ਜੀ, ਪਿੰਡ ਚੱਕ ਮਸ਼ੀਕਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਜੀ 97819 ਤੇ 84725 ਜੀ।
ਠੀਕ ਆ।
ਹਾਂਜੀ ਜੀ।
ਤੇ ਅੱਜ ਬੂਰੀ ਇੱਕ ਕਾਫੀ ਕਮਾਲ ਦੀ ਲੱਭ ਲਿਆਂਦੀ ਜੇ ਫਿਰ।
ਹਾਂ ਭਾਜੀ, ਮੈਂ ਕਿਹਾ ਚਲੋ ਮਿਲ ਗਈ ਬੂਰੀ ਵੀ, ਇਹ ਤੋਂ ਕਰ ਲਈਏ ਸ਼ੁਰੂਆਤ ਵੈੜ ਤੋਂ ਹੀ।
ਚਲੋ ਪਹਿਲਾਂ ਫਿਰ ਇਹੀ ਵਿਖਾ ਦਿਓ।
ਹਾਂਜੀ ਹਾਂਜੀ। ਇਹ ਭਾਈ ਤਿੰਨਾਂ ਦਿਨਾਂ ਦੀ ਸੂਈ ਜੀ, ਮਗਰ ਉਹਦੇ ਵੱਛਾ ਜੀ, ਆਹ ਵੀ ਨਾੜੂ ਦੇ ਹੀ ਵੱਛਾ ਵੱਛਾ ਹੈ।
ਅੱਛਾ, ਠੀਕ ਹੈ। ਨਾੜੂ ਜਿਹੜਾ ਨਾਲ ਹੀ ਆ ਹਨਾ।
ਅੱਜ ਭਾਜੀ ਤੋਕੜਾਂ ਤੋਂ ਵੀ ਸਸਤੀ ਦੇ ਦੇਣੀ ਵੱਛੀ ਤੇ, ਜਮਾਂਦਰੂ ਹੀ ਤਿੰਨ ਤਿੱਲੜ, ਜਮਾਂਦਰੂ ਤਿੰਨ ਥਣ ਜੀ ਇਹਦੇ।
ਠੀਕ। ਅੱਛਾ ਅੱਛਾ, ਠੀਕ ਆ।
ਹਾਂਜੀ, ਜਮਾਂਦਰੂ ਤਿੰਨ ਥਣ ਜੀ। ਥਣ ਵੇਖੋ ਕਿੱਡਾ ਪਿਆਰਾ ਲੱਗਾ ਵੈੜ ਨੂੰ।
ਤੇ ਦੁੱਧ?
ਦੁੱਧ ਭਾਜੀ ਇਹ ਤੇ ਬੌਲਾ ਬੰਦਾ ਆਇਆ 8 ਲੀਟਰ ਆ।
ਅੱਛਾ,
ਹਾਂ, 8 ਹੋ ਜੇ 7 ਹੋ ਜੇ, ਇੰਨਾ ਕੁ ਹੈਗਾ ਜੀ।
ਤੇ ਕਿੰਨਾ ਕਰੀ ਜਾਊਗੀ?
ਹਾਂਜੀ ਹਾਂਜੀ। ਜਿਹੜਾ ਵਿਖਾਵੇ ਵਾਲਾ ਉਹ ਤੇ 5 ਕਿਲੋ ਕਰਦੀ, ਚਵਾ ਬੜਾ ਲੱਗਾ ਹੈ।
ਅੱਛਾ,
ਦੁੱਧ ਭਾਜੀ 11-12 ਕਿਲੋ ਵੈੜ ਚਵਾਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ। ਘਰ ਵਾਲੇ ਪਹਿਲਾ ਸੂਆ ਆਂਦੇ, ਅਸੀਂ ਦੂਜੇ ਸੂਏ ਕਰਕੇ ਦੇਵਾਂਗੇ।
ਤੋਰਾ ਹਾਂ ਫਿਰ ਇੱਕ ਵਾਰੀ। ਠੀਕ ਆ,
ਹਾਂਜੀ ਹਾਂਜੀ ਭਾਈ, ਘਰ ਵਾਲੇ ਪਹਿਲਾਂ ਆਂਦੇ, ਬਾਕੀ ਅਸੀਂ ਦੂਜਾ ਕਰਾਂਗੇ।
ਠੀਕ ਆ।
ਠੰਡੀ ਸੀ, ਰੱਸੀ ਤੋਂ ਬਿਨਾਂ ਹੀ ਜਵਾਬ ਨਹੀਂ ਹੈਗਾ।
ਲੈ ਜੀ,
ਹਾਂ ਭਾਜੀ, ਬੜਾ ਪਿਆਰਾ ਲੱਗਾ।
ਇੱਕ ਅਗਲਾ ਥਣ ਨਹੀਂ ਹੈਗਾ ਇਹਦਾ ਬੈਨੀ ਤੋਂ ਦੂਸਰੇ ਵਾਲੇ ਪਾਸੇ ਦਾ
ਇਹ ਮਾੜਾ ਲਾ ਦਈਏ ਬੱਚਿਆਂ ਨੂੰ।
ਦਿਖਾ ਦੋ ਫਿਰ। ਇਹ ਆ ਵੀ ਚਲੋ ਠੰਡੀ ਸੀਲ ਦਾ ਪਤਾ ਲੱਗ ਜਾਂਦਾ, ਕਈ ਵਾਰੀ ਇਹੋ ਜਿਹੀਆਂ ਗਰਮ ਹੁੰਦੀਆਂ ਏ। ਤੇ ਅਜੇ ਪਿੱਛੇ ਵੀ ਇਸ ਤਰ੍ਹਾਂ ਹੀ ਲਿਬੜੀ ਹੈ। ਕੋਈ ਰੱਸੀ ਰੁੱਸੀ ਨਹੀਂ ਪਾਉਣੀ ਵੀਰ ਜੀ?
ਮਾਨਾ ਭਾਜੀ ਰੱਸੀ ਪਾਉਣੀ ਨਹੀਂ ਇਹਦੇ।
ਅੱਛਾ, ਇਸ ਤਰ੍ਹਾਂ ਹੀ ਸੀਲ ਹੀ ਆ।
ਹਾਂਜੀ। 8 ਲੀਟਰ ਆ ਭਾਜੀ ਬੌਲਾ।
ਅੱਛਾ,
ਹਾਂਜੀ, ਵੇਖੋ ਚਵਾ ਲੱਗਾ ਗਾਂ ਨੂੰ।
ਜਿਹਨੂੰ ਨਹੀਂ ਜਾ ਉਹ ਵੀ ਜਾ ਸਿੱਖ ਲੇ।
ਠੀਕ ਹੈ ਜੀ।
ਆਹੋ, ਜਾ ਸਿੱਖ ਕੇ ਫੇਰ ਭਾਵੇਂ ਮੈਨੂੰ ਗਾਂ ਦੇ ਦੇ।
ਕੋਈ ਠੀਕ ਹੈ।
ਇਹੋ ਜਿਹੀ ਗੱਲ ਕੋਈ ਹੈਗੀ।
ਠੀਕ ਹੈ।
ਜਦੋਂ ਜਾ ਤੇ ਫੇਰ ਗਾਂ ਦੇ ਦੇ ਮੈਨੂੰ।
ਠੀਕ ਹੈ।
ਆਹੋ, ਠੀਕ ਹੈ ਨਾ? ਬਾਕੀ ਦੇਣੀ ਨਹੀਂ ਭਾਜੀ ਕਿਸੇ ਨੇ, ਦੁੱਧ ਵੀ ਬੜਾ ਸੰਘਣਾ ਇਹਦਾ।
ਠੀਕ ਹੈ। ਚਲੋ ਫਿਰ ਦੱਸੀਏ ਇਹਦਾ ਮੁੱਲ।
ਮੁੱਲ ਭਾਜੀ ਤੁਹਾਡਾ ਹੀ ਆ।
ਕਿੰਨੇ ਦੀ?
ਮੁੱਲ ਭਾਵੇਂ 30 ਕਰਾ ਲਓ ਤੇ ਭਾਵੇਂ 32 ਕਰਾ ਲਓ।
ਹਾਂਜੀ।
ਹਾਂ ਨਾ ਜਿਹੜੀ ਦੇਣੀ 23,000 ਦੀ ਦੇਣੀ ਜੀ।
23,000 ਦੀ।
23,000 ਦੀ ਦੇਵਾਂਗੇ।
ਕਰਨੀ ਕੋਈ ਛੋਟ ਛਾਟ ਵਿੱਚ ਹੋਰ?
ਛੋਟ ਭਾਜੀ ਕੋਈ ਗੱਲ ਨਹੀਂ, ਮੌਕੇ ਤੇ ਕਰਾਂਗੇ।
ਅੱਛਾ।
ਹਾਂਜੀ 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 ਹਾਂਜੀ।
ਠੀਕ ਹੈ। ਚਲੋ ਫਿਰ ਹੁਣ ਆ ਬੂਰੀ।
23,000 ਦੀ ਭਾਜੀ ਦੇਣੀ ਜੀ। ਹਾਂ, ਕਿਉਂਕਿ ਭਾਜੀ ਗਾਂ ਚੰਗੀ ਆ, ਦੁੱਧ ਇਹਨੇ 12-13 ਕਿਲੋ ਹੀ ਚਵਾ ਦੇਣਾ।
ਠੀਕ ਹੈ। ਠੀਕ ਹੈ।
ਹਾਂ, ਚਵਾ ਬੜਾ। ਹੁਣ ਵੀ ਮੰਨ ਲਓ 8 ਲੀਟਰ ਬੋਲਾ ਸਾਡੇ ਘਰੋਂ ਚੋ ਕੇ ਖੜੇ।
ਠੀਕ ਹੈ ਜੀ।
ਪੂਰੇ 20 ਦੀ ਦੇ ਦਾਂਗੇ, ਜਾਓ।
ਅੱਛਾ, ਪੂਰੇ 20 ਦੀ।
ਤੁਸੀਂ ਨਾ ਨਾਰਾਜ਼ ਹੋ, 20,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਦਵਾਂਗੇ 20,000 ਦੀ, ਕੋਈ ਗੱਲ ਨਹੀਂ।
ਚਲੋ ਫਿਰ ਹੁਣ ਆ ਬੂਰੀ ਮੱਝ ਤੁਹਾਨੂੰ ਦਿਖਾਈਏ। ਚੰਗੇ ਕਮਾਲ ਦੀ ਮੱਝ ਆ। ਅਜੇ ਥੱਲੇ ਹੋਣੀ ਚੰਗੀ ਤਿਆਰ ਹੋ ਗਈ ਤੇ ਅਜੇ ਭਰਨੀ ਆ ਪੂਰੀ।
ਅਜੇ ਭਾਜੀ ਮੱਝ ਨੂੰ ਕੋਈ ਸੂਣ ਦਾ ਨਹੀਂ ਪਤਾ, ਵੇਖ ਲਓ। ਅਜੇ ਸ਼ਹਿਰ ਜਿਹਾ ਆਉਣ ਡਿਆ ਜੇ ਤੇ ਉਹ ਥਣ ਵੀ ਐ ਨੁੱਚੜੇ ਪਏ ਆ।
ਹਾਂਜੀ, ਅਜੇ ਪੁੜਿਆਂ ਵੱਲ ਵੀ ਵੇਖੀਏ ਤੇ ਕੋਈ ਗੱਲ ਨਹੀਂ ਆ। ਅਜੇ ਕੋਈ ਥਣਾਂ 'ਚ ਦੁੱਧ ਨਹੀਂ ਪਾਇਆ ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂਜੀ ਹਾਂਜੀ। ਭਾਜੀ ਉਹ ਵੀਰ ਹੋਣੀ ਆਂਦੇ ਵੀ ਸੂਆ ਮਤਲਬ ਤੀਜਾ ਆਂਦੇ ਸੀ, ਅਸੀਂ ਚੌਥਾ ਕਹਿ ਕੇ ਦਵਾਂਗੇ।
ਅੱਛਾ। ਅੱਛਾ।
ਹਾਂਜੀ ਹਾਂਜੀ। ਬਾਕੀ ਉਹ ਅਗਲੇ ਕੋਈ ਸਮਝ ਲਾ ਲਿਆ ਆਪਣੀ।
ਹਾਂਜੀ।
ਤੇ ਦੁੱਧ ਵੀਰ ਨੇ ਆਖਿਆ ਵੀ 17 ਕਿਲੋ ਦਿੰਦੀ ਮੇਰੀ ਮੱਝ।
ਅੱਛਾ।
ਹਾਂਜੀ ਹਾਂਜੀ, 17 ਕਿਲੋ, 16 ਕਿਲੋ, 17 ਕਿਲੋ ਵਾਲੀ ਜੇ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੋਰੋ ਹੈ ਕਰੀ ਨੂੰ।
ਬਾਕੀ ਭਾਜੀ ਦਿਖਣ ਹੀ ਡਈ ਆ।
ਹਾਂਜੀ।
ਹਾਂਜੀ ਹਾਂਜੀ। ਬਾਕੀ ਚੰਗੀ ਚੀਜ਼ ਆ, ਇਹ ਨਹੀਂ ਵੀ ਸਿਫਤ ਕਰੀ ਜਾਈਏ, ਦਿਖਣ ਹੀ ਡਈ ਆ।
ਹਾਂਜੀ ਹਾਂਜੀ।
ਸਾਰਿਆਂ ਵੀਰਾਂ ਰੱਖੀਆਂ ਜਾਂ ਫਿਰ ਤੋੜ ਕੇ ਵਿਖਾ ਦਈਏ ਮਾੜੀ ਜੀ।
ਭਾਰੀ ਆ ਮੱਝ ਪੂਰੀ, ਸਾਂਭੀ ਸੁੰਭੀ ਚੰਗੀ ਆ। ਜਿਹੜੇ ਵੀਰ ਸ਼ੌਕੀਨ ਆ ਬੂਰੀ ਮੱਝ ਰੱਖਣ ਦੇ, ਤੇ ਚੰਗੀ ਸਾਫ਼ ਬੂਰੀ ਮੱਝ ਕਿਸੇ ਨੇ ਰੱਖਣੀ ਆ। ਅਜੇ ਤੇ ਤਿਆਰ ਹੋਣੀ ਆ ਇਹ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਭਾਜੀ ਇਹਦਾ ਫੋਨ ਤੇ ਦੱਸਾਂਗੇ।
ਅੱਛਾ, ਇਹਦਾ ਮੁੱਲ ਫੋਨ ਤੇ।
ਫੋਨ ਤੇ ਕਰਾਂਗੇ ਭਾਜੀ, ਕੋਈ ਗੱਲ ਨਹੀਂ, ਦੇ ਦਾਂਗੇ ਕੋਈ।
ਅੱਛਾ, ਅੱਜ ਫੋਨ ਤੇ ਕਰ ਲੈਣਾ।
ਹਾਂਜੀ, ਇਹਦਾ ਦੇ ਦਾਂਗੇ। ਗਾਂ ਦਾ ਭਾਜੀ 18,000 ਦੇ ਦਾਂਗੇ।
ਠੀਕ। ਅੱਛਾ, ਗਾਂ 18,000 ਦੀ।
ਕੋਈ ਗੱਲ ਨਹੀਂ, ਦੇ ਦੇਣੀ ਗਾਂ, ਭਾਵੇਂ ਕੁਛ ਨਹੀਂ ਦਾ ਅੱਜ ਦੇ ਦਈਏ।
ਅੱਛਾ।
18,000 ਦੇ ਦਾਂਗੇ ਭਾਜੀ।
ਤੇ ਮੱਝ ਵੀ ਜਾਇਜ਼ ਹੀ ਦੇ ਦੇਣੀ ਆ?
ਮੱਝ ਵੀ ਭਾਜੀ ਜਾਇਜ਼, ਕੋਈ ਫੋਨ ਲਾ ਲੇ ਵੀਰ ਤੇ ਕੋਈ ਗੱਲ ਨਹੀਂ, ਦੇ ਦਾਂਗੇ।
ਅੱਛਾ।
ਮਾਲ ਮੁੱਲ ਲਾਵੇ, ਕੋਈ ਗੱਲ ਨਹੀਂ, ਦੇ ਦਾਂਗੇ। ਨਹੀਂ ਮੋੜ ਤੇ ਕਿਸੇ ਨੂੰ।
ਠੀਕ ਹੈ ਜੀ। ਤੇ ਠੀਕ ਹੈ, ਬਾਕੀ ਚਲੋ ਆਪਣੀ ਇੱਥੇ ਆ ਕੇ ਪਾਸ ਕਰਕੇ ਤੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਖੜੋ ਜੀ।
ਫੋਟੋ ਖਿੱਚਣੀ।